ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਇੱਕ ਬਹੁਤ ਹੀ ਨਿੱਕੀ ਜਿਹੀ ਕਹਾਣੀ ਆ, ਪਰ ਤੁਹਾਨੂੰ ਉਹੀ ਚੰਗਾ ਸਿੱਖਣ ਨੂੰ ਜ਼ਰੂਰ ਦਊਗੀ ਤੇ ਤੁਹਾਡੇ ਬਹੁਤ ਕੰਮ ਆਊਗੀ ਜ਼ਿੰਦਗੀ ਦੇ ਹਰ ਮੋੜ ਤੇ। ਇਹ ਕਹਾਣੀ ਯਾਦ ਕਰ ਲਿਓ। ਇੱਕ ਰਾਜੇ ਦੀ ਕਹਾਣੀ ਆ। ਰਾਜੇ ਨੂੰ ਨਾ ਰਾਤ ਨੂੰ ਸੁੱਤੇ ਪਏ ਨੂੰ ਇੱਕ ਸੁਪਨਾ ਆਉਂਦਾ। ਸੁਪਨਾ ਬੜਾ ਭੈੜਾ ਜਿਹਾ ਸੀਗਾ ਉਹਦੇ ਲਈ। ਸੁਪਨਾ ਇਹ ਸੀਗਾ ਕਿ ਉਹਨੂੰ ਇਹ ਅਹਿਸਾਸ ਹੁੰਦਾ ਵੀ ਇੱਕ ਇੱਕ ਕਰਕੇ ਨਾ ਉਹਦੇ ਜਿੰਨੇ ਵੀ ਦੰਦ ਸੀਗੇ ਉਹ ਸਾਰੇ ਟੁੱਟ ਰਹੇ ਨੇ ਤੇ ਐਂਡ ਦੇ ਉੱਤੇ ਸਾਰੇ ਦੰਦ ਆ ਜਿਹੜੇ ਉਹ ਟੁੱਟ ਕੇ ਬਾਹਰ ਗਿਰ ਜਾਂਦੇ ਨੇ। ਇਹ ਉਹ ਸੁਪਨੇ ਦੇ ਵਿੱਚ ਦੇਖਦਾ। ਜਦੋਂ ਸਾਰੇ ਦੰਦ ਦੰਦ ਟੁੱਟ ਜਾਂਦੇ ਨੇ, ਰਾਜੇ ਦੀ ਅੱਖ ਖੁੱਲ੍ਹ ਜਾਂਦੀ ਆ, ਦੇਖਦਾ ਕਿ ਇਹ ਤਾਂ ਸੁਪਨਾ ਸੀਗਾ। ਪਰ ਕਈ ਸੁਪਨੇ ਇਹੋ ਜਿਹੇ ਹੁੰਦੇ ਨੇ ਆਪਾਂ ਨੂੰ ਹਕੀਕਤ ਦੇ ਵਿੱਚ ਆਉਣ ਤੋਂ ਬਾਅਦ ਵੀ ਉਹ ਚੈਨ ਨਹੀਂ ਆਉਣ ਦਿੰਦੇ। ਉਹੋ ਜਿਹਾ ਹੀ ਸੁਪਨਾ ਉਹ ਰਾਜੇ ਦੇ ਲਈ ਸੀ। ਉਹਨੂੰ ਚੈਨ ਨਹੀਂ ਆਉਣ ਦਿੰਦਾ ਉਹ ਸੁਪਨਾ ਵੀ ਮੈਨੂੰ ਕਿਉਂ ਆਇਆ ਇਹ ਦੰਦ ਟੁੱਟੇ ਵਾਲਾ ਸੁਪਨਾ। ਉਹ ਫੈਸਲਾ ਕਰਦਾ ਹੈ ਵੀ ਕਿਸੇ ਪੰਡਤ ਦੇ ਨਾਲ ਗੱਲ ਕੀਤੀ ਜਾਵੇ ਇਹਦੇ ਬਾਰੇ, ਤੇ ਉਹ ਇੱਕ ਪੰਡਤ ਆਪਣੇ ਉੱਥੇ ਦਰਬਾਰ ਦੇ ਵਿੱਚ ਬੁਲਾਉਂਦਾ ਵਾ, ਉਹਨੂੰ ਪਰਸਨਲੀ ਮਿਲਦਾ ਤੇ ਉਹਨੂੰ ਦੱਸਦਾ ਸਾਰੀ ਗੱਲ ਵੀ ਇੱਦਾਂ ਇੱਦਾਂ ਕਰਕੇ ਨਾ ਮੈਨੂੰ ਰਾਤ ਨੂੰ ਸੁਪਨਾ ਆਇਆ ਵੀ ਮੇਰੇ ਸਾਰੇ ਹੀ ਦੰਦ ਟੁੱਟ ਗਏ। ਉਹ ਪੰਡਤ ਉਹਨੂੰ ਕਹਿੰਦਾ ਕਿ ਇਹਦਾ ਮਤਲਬ ਇਹ ਆ ਕਿ ਜੇ ਤੈਨੂੰ ਇਹ ਸੁਪਨਾ ਆਇਆ ਕਿ ਇਹਦਾ ਮਤਲਬ ਆ ਵੀ ਜਿੰਨੇ ਵੀ ਤੇਰੇ ਪਰਿਵਾਰ ਦੇ ਜੀਅ ਨੇ ਉਹ ਸਾਰੀ ਸਾਰੇ ਨੇ ਜਿਹੜੇ ਉਹ ਤੇਰੀਆਂ ਅੱਖਾਂ ਦੇ ਮੂਹਰੇ ਮਰ ਜਾਣੇ ਆ। ਰਾਜਾ ਇਹ ਗੱਲ ਸੁਣ ਕੇ ਬਹੁਤ ਗੁੱਸੇ ਦੇ ਵਿੱਚ ਆ ਜਾਂਦਾ ਵੀ ਇਹ ਮੇਰੇ ਪਰਿਵਾਰ ਨੂੰ ਮਾਰਨ ਦੀ ਗੱਲ ਕਰੀ ਜਾਂਦਾ, ਵੀ ਮੈਂ ਤਾਂ ਸਿਰਫ ਇਹਦੇ ਨਾਲ ਸੁਪਨਾ ਸਾਂਝਾ ਕਰ ਰਿਹਾ। ਉਹ ਉਸ ਪੰਡਤ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੰਦਾ ਕਿ ਇਹਨੇ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇੱਕ ਹੋਰ ਪੰਡਤ ਨੂੰ ਬੁਲਾਇਆ ਜਾਂਦਾ ਵਾ ਉੱਥੇ, ਉਹਨੂੰ ਵੀ ਉਹ ਰਾਜਾ ਪਰਸਨਲੀ ਮਿਲਦਾ, ਉਹਦੇ ਨਾਲ ਆਪਣਾ ਸੁਪਨਾ ਸਾਂਝਾ ਕਰਦਾ ਵੀ ਮੈਨੂੰ ਇਹ ਸੁਪਨਾ ਆਇਆ ਵੀ ਰਾਤ ਨੂੰ ਮੇਰੇ ਸਾਰੇ ਹੀ ਦੰਦ ਟੁੱਟ ਗਏ। ਚਲੋ ਜੀ, ਉਹ ਪੰਡਤ ਵੀ ਇਹ ਜਵਾਬ ਦਿੰਦਾ ਜਦੋਂ ਰਾਜਾ ਪੁੱਛਦਾ ਵੀ ਇਹਦਾ ਕੀ ਮਤਲਬ ਹੋ ਸਕਦਾ, ਪੰਡਤ ਉਹਨੂੰ ਜਵਾਬ ਦਿੰਦਾ ਰਾਜੇ ਨੂੰ ਵੀ ਇਹਦਾ ਮਤਲਬ ਇਹ ਆ ਵੀ ਸਾਰੇ ਪਰਿਵਾਰ ਦੇ ਵਿੱਚੋਂ ਜਿਹੜੀ ਤੇਰੀ ਉਮਰ ਆ ਉਹ ਸਭ ਤੋਂ ਜ਼ਿਆਦਾ ਲੰਮੀ ਹੋਊਗੀ। ਹੁਣ ਉਹ ਰਾਜਾ ਇਹ ਜਵਾਬ ਸੁਣ ਕੇ ਇੰਨਾ ਖੁਸ਼ ਹੁੰਦਾ, ਉਸ ਪੰਡਤ ਨੂੰ ਸੋਨੇ ਦੀਆਂ ਮੋਹਰਾਂ ਦੇ ਨਾਲ ਤੋਲ ਦਿੰਦਾ ਵਾ। ਸਮਝ ਆਈ ਦੋਸਤੋ? ਪਹਿਲੇ ਪੰਡਤ ਨੇ ਕੀ ਕਿਹਾ, ਦੂਜੇ ਪੰਡਤ ਨੇ ਕੀ ਕਿਹਾ, ਦੋਨਾਂ ਦਾ ਮੀਨਿੰਗ ਸੇਮ ਸੀ। ਇੱਕ ਨੇ ਕਿਹਾ ਕਿ ਸਾਰਾ ਪਰਿਵਾਰ ਤੇਰੀਆਂ ਅੱਖਾਂ ਦੇ ਮੂਹਰੇ ਖਤਮ ਹੋ ਜੂ, ਇਹਦਾ ਮਤਲਬ ਕਿ ਰਾਜਾ ਐਂਡ ਤੱਕ ਜਿਉਂਦਾ ਰਹੂਗਾ। ਇੱਕ ਪੰਡਤ ਨੇ ਕਿਹਾ ਕਿ ਤੇਰੀ ਉਮਰ ਸਾਰੇ ਪਰਿਵਾਰ ਦੇ ਨਾਲੋਂ ਜ਼ਿਆਦਾ ਹੋਊਗੀ, ਮਤਲਬ ਤਾਂ ਉਹਦਾ ਵੀ ਉਹੀ ਆ। ਸੋ ਸਿੱਖਿਆ ਇਹ ਆ, ਕਈ ਵਾਰੀ ਆਪਣੀ ਗੱਲ ਗਲਤ ਨਹੀਂ ਹੁੰਦੀ, ਉਹਨੂੰ ਕਹਿਣ ਦਾ ਤਰੀਕਾ ਕਿਸੇ ਦੇ ਸਾਹਮਣੇ ਗਲਤ ਹੋ ਜਾਂਦਾ ਤੇ ਉਹ ਆਪਣਾ ਨੁਕਸਾਨ ਕਰਾ ਦਿੰਦਾ।
ਸੋ ਗੱਲ ਨੂੰ ਕਹਿਣ ਦਾ ਜਿਹੜਾ ਤਰੀਕਾ ਵਾ, ਜਿਹੜਾ ਅੰਦਾਜ਼ ਆ ਨਾ, ਉਹਦੇ ਨਾਲ ਤੁਸੀਂ ਜੱਜ ਕੀਤੇ ਜਾਓਗੇ ਤੁਸੀਂ ਕਿੱਦਾਂ ਦੀ ਹਸਤੀ ਦੇ ਮਾਲਕ ਹੋ। ਸੋ ਆਪਣੀ ਜ਼ੁਬਾਨ ਤੇ ਤੇ ਹਮੇਸ਼ਾ ਕੰਟਰੋਲ ਰੱਖੋ, ਹਮੇਸ਼ਾ ਜਿਹੜਾ ਆਪਣੀ ਆਪਣੀ ਗੱਲ ਦੇ ਵਿੱਚ ਵਜ਼ਨ ਰੱਖੋ। ਐਦਾਂ ਗੱਲ ਕਹੋ ਕਿ ਸਾਹਮਣੇ ਵਾਲੇ ਨੂੰ ਦਿਲ ਤੇ ਵੀ ਨਾ ਲੱਗੇ ਤੇ ਸੱਚਾਈ ਵੀ ਉਹਦੇ ਵਿੱਚ ਪੇਸ਼ ਹੋ ਜੇ। ਸੋ ਬਹੁਤ ਬਹੁਤ ਧੰਨਵਾਦ ਜੀ, ਇੰਨੀ ਕੁ ਕਹਾਣੀ ਅੱਜ ਦੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਬਹੁਤ ਜਲਦੀ ਹਾਜ਼ਰ ਹੋਣਾ ਜੀ।